ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਕੁਝ ਲੋਕਾਂ ਨੂੰ ਅਖੌਤੀ ਪੰਥਕ ਜਾਂ ਡਰਾਮੇਬਾਜ਼, ਹਰਾਮਖੋਰ, ਕਤੀੜ, ਖੱਚ, ਭੇਡਾਂ ਇਹ ਸ਼ਬਦ ਵਰਤਦਾ ਨਾ, ਉਦੋਂ ਮੈਂ ਐਵੇਂ ਨਹੀਂ ਵਰਤਦਾ। ਇਹਨਾਂ ਦੀ ਕਰਤੂਤ ਸਾਹਮਣੇ ਆ ਜਾਂਦੀ ਹੈ, ਜਗ ਜ਼ਾਹਰ ਹੋ ਜਾਂਦੀ ਹੈ ਤੇ ਫਿਰ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਵਿਸ਼ਵਾਸ ਹੋ ਜਾਂਦਾ ਵੀ ਵਾਕਈ ਇਹ ਲੋਕ ਹਰਾਮਖੋਰ ਨੇ, ਇਹ ਲੋਕ ਭੇਡਾਂ ਨੇ, ਇਹ ਅਖੌਤੀ ਪੰਥਕ ਨੇ। ਤੁਸੀਂ ਜਿਹੜੀ ਮੈਂ ਅੱਜ ਗੱਲ ਕਰਨੀ, ਉਹਨੂੰ ਧਿਆਨ ਦੇ ਨਾਲ ਸੁਣਿਓ। ਉਪ ਰਾਸ਼ਟਰਪਤੀ ਦੀ ਚੋਣ ਹੋਣੀ ਹੈ, ਉਹਦੇ ਲਈ ਜਿਹੜੀ ਵੋਟ ਹੁੰਦੀ ਹੈ, ਚਲੋ ਮੈਂ ਹੋਰ ਨਹੀਂ ਕਿਸੇ ਦੀ ਗੱਲ ਕਰਦਾ, ਜਿਹੜੇ ਪੰਜਾਬ ਦੇ ਐਮਪੀ ਨੇ ਮੈਂ ਉਹਨਾਂ ਦੀ ਗੱਲ ਜ਼ਰੂਰ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਮੂਤਪਾਲ ਦੀ ਗੱਲ ਕਰੋ, ਚਲੋ ਨਾਲ ਹੁਣ ਅੰਮ੍ਰਿਤਪਾਲ ਕਹਿ ਦਿੰਦੇ ਹਾਂ, ਫਿਰ ਕਈਆਂ ਦੇ ਚਲੂਣੇ ਜ਼ਰੂਰ ਲੜਨਗੇ ਵੀ ਸਾਡੇ ਐਮਪੀ ਨੂੰ, ਸਾਡੇ ਭਾਈ ਸਾਹਿਬ ਨੂੰ ਐਦਾਂ ਕਿਉਂ ਕਹਿਤਾ। ਉਹ ਕਹਿੰਦਾ ਮੈਂ ਵੋਟ ਨਹੀਂ ਪਾਵਾਂਗਾ, ਯਾਨੀ ਕਿ ਬਾਈਕਾਟ ਕਰ ਦਿੱਤਾ। ਇਹ ਅੰਮ੍ਰਿਤਪਾਲ ਨੇ ਕਿਹਾ, ਮੂਤਪਾਲ ਨੇ। ਹੁਣ ਜੇ ਤੁਸੀਂ ਭਾਰਤੀ ਸੰਵਿਧਾਨ ਦੀ ਗੱਲ ਕਰੋਗੇ, ਉਹਦੇ ਮੁਤਾਬਕ ਤੁਹਾਡੇ ਲਈ ਵੋਟ ਪਾਉਣੀ ਜ਼ਰੂਰੀ ਹੈ, ਆਮ ਨਾਗਰਿਕ ਵਾਸਤੇ ਵੀ, ਔਰ ਜਿਹੜੀਆਂ ਇਹ ਉਪ ਰਾਸ਼ਟਰਪਤੀ ਦੀ ਚੋਣ ਹੋਵੇ ਤੇ ਜਾਂ ਰਾਸ਼ਟਰਪਤੀ ਦੀ ਚੋਣ ਹੋਵੇ, ਉਹਦੇ ਲਈ ਐਮਪੀ ਦੀ ਜਿਹੜੇ ਵੀ ਮੈਂਬਰ ਦੀ ਵੋਟ ਹੁੰਦੀ ਹੈ, ਉਹ ਵੋਟ ਪਾਉਣ ਦਾ ਉਹਨੂੰ ਅਧਿਕਾਰ ਹੁੰਦਾ, ਉਹਨੂੰ ਵੋਟ ਪਾਉਣੀ ਚਾਹੀਦੀ। ਹੁਣ ਇਹ ਅੰਮ੍ਰਿਤਪਾਲ ਉਹੀ ਹੈ ਨਾ, ਜਦੋਂ ਉਹਦੀ ਮਾਂ ਦੇ ਕੋਲੋਂ ਪੁੱਛਿਆ ਗਿਆ ਕਿ ਸਾਡੇ ਮੁੰਡੇ ਨੇ ਇਲੈਕਸ਼ਨ ਲੜ ਲਈ ਆ, ਹੁਣ ਸੰਵਿਧਾਨ ਦੀ ਕਿਹੜੀ ਗੱਲ ਰਹਿ ਗਈ ਜੇ? ਤੇ ਦੂਜੇ ਪਾਸੇ ਪਟੀਸ਼ਨਾਂ ਪਾਉਂਦੇ ਪਾਉਂਦੇ ਫਿਰਦੇ ਨੇ supreme court, high court, DC ਨੂੰ ਜਾ ਕੇ ਮੈਮੋਰੰਡਮ ਦਿੰਦੇ ਫਿਰਦੇ ਨੇ, ਸਾਡੇ ਮੁੰਡੇ ਨੂੰ ਪਰੋਲ ਦੇ ਦਿਓ। ਤੇ ਹੁਣ ਉਪ ਰਾਸ਼ਟਰਪਤੀ ਦੀ ਵੋਟ ਵਾਸਤੇ ਕਹਿੰਦਾ ਮੈਂ ਵੋਟ ਪਾਉਣੀ ਨਹੀਂ। ਐਦੂੰ ਵੱਡੇ ਚਗਲ, ਜੇ ਤੁਸੀਂ ਰਾਜਨੀਤੀ ਦੇ ਮੈਦਾਨ ਵਿੱਚ ਆਏ ਹੋ ਤਾਂ ਤੁਹਾਨੂੰ ਰਾਜਨੀਤੀ ਕਰਨੀ ਪੈਣੀ ਹੈ। ਤੁਸੀਂ ਆਪਣਾ ਧਾਰਮਿਕ ਏਜੰਡਾ, ਕੌਮੀ ਏਜੰਡਾ ਆਪਣੇ ਕੋਲ ਰੱਖੋ, ਤੁਹਾਡਾ ਏਜੰਡਾ ਲੋਕ ਪਸੰਦ ਕਰਦੇ ਕਿ ਨਹੀਂ ਕਰਦੇ, ਪਰ ਜਦੋਂ ਤੁਸੀਂ ਲੋਕਾਂ ਦੀਆਂ ਵੋਟਾਂ ਦੇ ਨਾਲ ਐਮਪੀ ਚੁਣੇ ਜਾਂਦੇ ਹੋ ਤਾਂ ਫਿਰ ਉਪ ਰਾਸ਼ਟਰਪਤੀ ਜਿਹੜੀ ਵੋਟ ਹੈ ਉਹ ਵੀ ਤੁਹਾਨੂੰ ਪਾਉਣੀ ਪਵੇਗੀ। ਇਹ ਕਹਿ ਲਈਏ ਚਵਲਾਂ ਵਾਲੀ ਗੱਲ ਜਿਹੜੀ ਅੰਮ੍ਰਿਤਪਾਲ ਨੇ ਵੋਟ ਨਾ ਪਾਉਣ ਦਾ ਫੈਸਲਾ ਲਿਆ। ਕੁਝ ਕਤੀੜਾਂ ਹੈਗੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਵੀ ਇੱਥੇ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਤਾਂ ਇਹ ਕਰਤੂਤਾਂ ਕੀਤੀ ਹੈ। ਦੂਜਾ ਨਸ਼ੇੜੀ ਜਿਹੜਾ ਭੁੱਕੀ ਦੇ ਪੰਜ ਸੱਤ ਕਾਰਡ ਲਾ ਕੇ ਪਤਾ ਨਹੀਂ ਕੀ ਹੁੰਦਾ, ਏਦਾਂ ਕਰਦਾ ਹੁੰਦਾ, ਦੇਖਿਆ ਤੁਸੀਂ? ਹੁਣ ਪਿੱਛੇ ਜੇ 4-5 ਦਿਨ ਪਹਿਲਾਂ ਫੀਡ ਦੀ ਬੋਰੀ ਮੋਢੇ ਤੇ ਰੱਖੀ ਸੀ, ਫੋਟੋ ਫੋਟੋ ਕਰਾ ਲਈ ਤੇ ਬਾਅਦ ਵਿੱਚ ਪਤਾ ਨਹੀਂ ਮਾਂ ਦਾ ਪੁੱਤ ਕਿੱਥੇ ਹੈ। ਜਿਹੜਾ ਕਹਿੰਦੇ 5 ਕਰੋੜ ਆਇਆ ਸੀ, ਮੈਂ ਤਾਂ ਵੰਡਤਾ, ਲੰਗਰ ਲਾਤਾ, ਉਹ ਵੀ ਕਹਿੰਦਾ ਮੈਂ ਵੋਟ ਨਹੀਂ ਪਾਉਣੀ। ਇਹਦਾ ਜੇ ਤੁਸੀਂ ਪਿਛੋਕੜ ਦੇਖੋਗੇ ਨਾ ਹਰਾਮਖੋਰ ਦਾ, ਇਹ ਸ਼ਬਦ ਮੈਂ ਕਿਉਂ ਵਰਤ ਰਿਹਾ? ਇੱਕ ਪਾਸੇ ਤਾਂ ਕਹਿੰਦਾ ਮੇਰੇ ਪਿਓ ਦੀ ਕੁਰਬਾਨੀ ਹੈ, ਇੰਦਰਾ ਗਾਂਧੀ ਨੂੰ ਮਾਰ ਕੇ ਬਦਲਾ ਲਿਆ। ਦੂਜੇ ਪਾਸੇ ਕਹਿੰਦਾ ਮੇਰੀ ਸਕੂਲ ਵਿੱਚ ਐਡਮਿਸ਼ਨ ਤਾਂ ਇੰਦਰਾ ਗਾਂਧੀ ਦੇ ਪਰਿਵਾਰ ਨੇ ਕਰਵਾਈ ਸੀ, ਤੇ ਹੁਣ ਵੋਟ ਕਹਿੰਦਾ ਮੈਂ ਵੀ ਨਹੀਂ ਪਾਉਣੀ। ਪਤਾ ਨਹੀਂ ਕਿਹੜਾ ਉਂਗਲ ਲਾਉਂਦਾ ਇਹਨਾਂ ਨੂੰ, ਜਾਂ ਫਿਰ ਡੋਡੇ ਦੇ ਪੰਜ ਸੱਤ ਕਾਰਡ ਵੱਧ ਲੱਗ ਜਾਂਦੇ ਆ, ਕੋਈ ਇਹੋ ਜਿਹਾ ਕੁਝ ਹੋਊਗਾ, ਸਮਝ ਨਹੀਂ ਆਉਂਦੀ। ਹੁਣ ਇੱਥੇ ਮੈਂ ਇੱਕ ਬੇਨਤੀ ਕਰਨੀ ਹੈ, ਇਹ ਬੰਦੇ ਨਾ ਜਦੋਂ ਵੀ ਮੀਡੀਆ ਸਾਹਮਣੇ ਆਉਣਗੇ, ਇਹਨੇ ਤਾਂ ਕਾਫੀ ਰੌਲਾ ਪਾਇਆ ਸੀ, ਕਹਿੰਦਾ ਆਪਾਂ ਸੰਵਿਧਾਨ ਦੇ ਅੰਡਰ ਡੈਮੋਕ੍ਰੇਸੀ ਦੇ ਮੁਤਾਬਕ ਹੀ ਇੱਥੇ ਕੰਮ ਧੰਦਾ ਕਰਾਂਗੇ ਸਾਰਾ। ਤੇ ਹੁਣ ਪਤਾ ਨਹੀਂ ਕਿਹੜਾ ਫੁੱਫੜ, ਕਿਹੜਾ ਮਾਸੜ ਇਹਨਾਂ ਕੋਲੇ ਸਲਾਹਕਾਰ ਰੱਖਿਆ ਹੋਇਆ ਵੀ ਜਿਹੜਾ ਕਹਿੰਦਾ ਤੁਸੀਂ ਵੋਟ ਨਹੀਂ ਪਾਉਣੀ। ਦੂਜੇ ਪਾਸੇ ਪਿੱਟਦੇ ਆ ਕਿ ਸਾਨੂੰ ਬਾਹਰ ਕੱਢੋ। ਸਭ ਤੋਂ ਪਹਿਲਾਂ ਇਹਨੇ ਕਿਹਾ ਸੀ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਕੱਢੋ, ਰਿਹਾ ਕਰੋ, ਇਹਨੇ ਕਿਹਾ ਸੀ। ਤੇ ਹੁਣ ਇਹ ਹੋ ਨਹੀਂ ਸਕਦਾ ਵੀ ਅੰਮ੍ਰਿਤਪਾਲ ਦੇ ਭਾਪੇ ਦੀ ਤੇ ਇਹਦੀ ਮੀਟਿੰਗ ਨਾ ਹੋਈ ਹੋਵੇ। ਔਰ ਹਲੇ ਇਹ ਸਭ ਕੁਝ ਸਾਹਮਣੇ ਆਉਣਾ ਬਾਕੀ ਆ ਵੀ ਇਹਨਾਂ ਨੂੰ ਇਹ ਭਿੱਤੀ ਪੜ੍ਹਾਉਣ ਵਾਲਾ ਕੌਣ ਹੈ। ਹੋ ਸਕਦਾ ਇਹ ਕਾਂਗਰਸੀ ਪਰਿਵਾਰ ਹੈ, ਕਾਂਗਰਸ ਨੇ ਕਹਿਤਾ ਹੋਵੇ, ਕੋਈ ਹਫੜਾ ਦਫੜੀ ਮੱਚੇ, ਹੋ ਸਕਦਾ। ਪਰ ਜਿਹੜੀਆਂ ਭੇਡਾਂ ਕਹਿੰਦੀਆਂ ਨੇ ਸਾਡਾ ਮੂਤਪਾਲ ਬਾਹਰ ਆਵੇ, ਸਾਡਾ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦਾ ਐਮਪੀ ਜਿੱਤ ਗਿਆ, ਇਹੀ ਕਹਿੰਦਾ ਸੀ ਨਾ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਮੁੱਖ ਮੰਤਰੀ ਮੂਤਪਾਲ ਅੰਮ੍ਰਿਤਪਾਲ ਹੋਊ, ਮੈਂ ਗ੍ਰਹਿ ਮੰਤਰੀ ਬਣੂੰ। ਫੀਲਿੰਗਾਂ ਤਾਂ ਇਹ ਸੀ ਇਹਨਾਂ ਦੀਆਂ। ਪਰ ਹੁਣ ਪੰਜਾਬ ਦੇ ਲੋਕ ਸੋਚਣ ਵੀ ਇਹਨਾਂ ਨੂੰ ਵੋਟਾਂ ਪਾ ਕੇ ਖੱਟਿਆ ਕੀ? ਇਹਨੂੰ ਪਹਿਲਾਂ ਇਹ ਸਵਾਲ ਕਰੋ ਵੀ ਤੁਹਾਨੂੰ ਐਮਪੀ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਤੇ ਉਪ ਰਾਸ਼ਟਰਪਤੀ ਦੀ ਚੋਣ ਵੀ ਵੋਟਾਂ ਪਾ ਕੇ ਹੋਣੀ ਹੈ, ਤੇ ਤੁਸੀਂ ਹੁਣ ਕਿਉਂ ਬਾਈਕਾਟ ਕੀਤਾ? ਇਹ ਕਿਹਦੇ ਕਹਿਣ ਤੇ ਕੀਤਾ? ਕੀ ਪੰਜਾਬ ਦੇ ਲੋਕ ਲੱਖਣ ਲਾਉਣਗੇ ਵੀ ਇਹ ਲੋਕ ਕਿੱਦਾਂ ਮੂਰਖ ਬਣਾ ਰਹੇ ਨੇ? ਕੁਝ ਮੈਂ ਇੰਟਰਵਿਊ ਦੇਖੀਆਂ ਲੋਕਾਂ ਦੀਆਂ, ਸਟੇਟਮੈਂਟਾਂ ਦੇਖੀਆਂ, ਬੱਲੇ ਸ਼ੇਰੋ, ਤੁਹਾਡੇ ਤੋਂ ਇਹੀ ਆਸ ਸੀ। ਜੇ ਉਪ ਰਾਸ਼ਟਰਪਤੀ ਦੀ ਵੋਟ ਪਾਉਣ ਤੋਂ ਤੁਸੀਂ ਇਨਕਾਰ ਕਰ ਦਿੱਤਾ ਇਹਨਾਂ ਕਤੀੜਾਂ ਨੇ, ਰਾਸ਼ਟਰਪਤੀ ਦਾ ਅਗਲੇ ਨੇ, ਉਪ ਰਾਸ਼ਟਰਪਤੀ ਅਗਲੇ ਨੇ ਬਣਾ ਹੀ ਲੈਣਾ। ਪਰ ਤੁਸੀਂ ਜਿਹੜੀ ਆਪਣੀ ਚਵਲ ਮਾਰੀ ਹੈ, ਜੇ ਵੋਟ ਨਹੀਂ ਪਾਈ ਤਾਂ ਕੀ ਬਣ ਜਾਣਗੇ ਫਿਰ? ਫਿਰ ਖਾਲਿਸਤਾਨ ਬਣ ਜੂ, ਪੰਜਾਬ ਵੱਖਰਾ ਹੋ ਜੂ। ਉਪਲਬਧੀ ਕੀ ਹੈ ਤਾਂ ਦੱਸੋ। ਲੋਕਾਂ ਨੂੰ ਕਹਿਣਗੇ ਇੱਥੇ ਭਰਤੀ ਕਰਦੇ ਫਿਰਦੇ ਨਵੀਂ, 20 ਰੁਪਏ ਦੀ ਰਸੀਦ ਕਟਾਓ ਜੀ, ਅੰਮ੍ਰਿਤਪਾਲ ਦਾ ਕੀ ਕਹਿੰਦੇ ਨੇ ਕੇਡਰ, ਵੋਟ ਬੈਂਕ ਵੱਡਾ ਹੋਵੇ, ਤੇ ਆਪ ਤੁਸੀਂ ਵੋਟ ਪਾਈ ਨਹੀਂ। ਇਹਦਾ ਮਤਲਬ ਜੇ ਅੰਮ੍ਰਿਤਪਾਲ ਨੂੰ 3 ਲੱਖ ਵੋਟਾਂ ਨੇ, ਸੌਰੀ, 3 ਲੱਖ ਲੋਕਾਂ ਨੇ ਵੋਟ ਪਾ ਕੇ ਜਿਤਾਇਆ, ਤਾਂ ਫਿਰ ਉਹਨਾਂ 3 ਲੱਖ ਵੋਟਰਾਂ ਦੀ ਕਰੀ ਕਰਾਈ ਖੂਹ ਵਿੱਚ ਪਾਈ ਹੈ। ਮਤਲਬ ਇਹੀ ਹੈ ਨਾ। ਤੇ ਇਦਾਂ ਹੀ ਸਰਬਜੀਤ ਨੇ ਕੀਤਾ। ਕੀ ਖੱਟਿਆ ਇਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾ ਕੇ? ਜਿਹੜੇ ਬੰਦੇ ਪਹਿਲਾਂ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਫਿਰ ਇਲੈਕਸ਼ਨ ਲੜ ਗਏ, ਹੁਣ ਇਲੈਕਸ਼ਨ ਲੜ ਕੇ ਇਹ ਵੀ ਕਹਿੰਦੇ ਸਾਨੂੰ ਬਾਹਰ ਕੱਢੋ, ਤੇ ਉਪ ਰਾਸ਼ਟਰਪਤੀ ਦੀ ਵੋਟ ਪਾਉਣ ਵਾਸਤੇ ਇਹ ਪਤਾ ਨਹੀਂ ਕਿਹੜੇ ਮਨਸੂਬੇ ਬਣਾਈ ਬੈਠੇ, ਇਸ ਤੇ ਪਾਉਣੀ ਨਹੀਂ ਤਾਂ ਬਾਈਕਾਟ ਕਰਦੇ ਆ। ਹੁਣ ਦੱਸੋ ਤੁਸੀਂ, ਜੇ ਇਹਨਾਂ ਨੂੰ ਮੈਂ ਹਰਾਮਖੋਰ ਨਾ ਕਵਾਂ, ਕਤੀੜ, ਅਖੌਤੀ ਪੰਥਕ ਜਾਂ ਮੂਤਪਾਲ ਸਰਬਜੀਤ ਐਮਪੀ ਨੂੰ ਨਸ਼ੇੜੀ ਨਾ ਕਵਾਂ, ਹੋਰ ਦੱਸੋ ਕੀ ਕਵਾਂ? ਅੱਛਾ ਲੈ ਹੁਣ ਭੁੱਲ ਜਾਣਾ ਸੀ, ਇੱਕ ਬੀਬਾ ਹਰਸਿਮਰਤ ਕੌਰ ਬਾਦਲ ਵੀ ਹੈ, ਨੰਨੀ ਸ਼ਾਹ, ਉਹਨਾਂ ਨੇ ਵੀ ਕਹਿੰਦੇ ਬਾਈਕਾਟ ਕੀਤਾ ਕਿ ਅਸੀਂ ਨਹੀਂ ਵੋਟ ਪਾਉਣੀ। ਹੁਣ ਇਹ ਡਰਾਮਾ ਕਿਉਂ ਕੀਤਾ? ਡਰਾਮਾ ਤਾਂ ਕੀਤਾ ਵੀ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੈ, ਵੀ ਹੋ ਸਕਦਾ ਹੈ ਜੇ ਅਸੀਂ ਬਾਈਕਾਟ ਕਰਤਾ ਤਾਂ ਲੋਕ ਕਹਿਣਗੇ ਵੀ ਕਿਆ ਬਾਤ ਹੈ, ਪੰਜਾਬ ਦੀ ਖੇਤਰੀ ਪਾਰਟੀ ਇੱਕੋ ਹੀ ਹੈ ਅਕਾਲੀ ਦਲ, ਪੰਜਾਬ ਨਾਲ ਖੜੀ ਹੈ। ਇਹ ਉਹੀ ਬਾਦਲ ਨੇ ਜਦੋਂ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਹੋ, ਜਿਹੜੇ ਖੇਤੀ ਬਿੱਲ ਆਏ ਸੀ, ਉਦੋਂ ਪਹਿਲਾਂ ਤਾਂ ਇਹ ਲੋਕਾਂ ਨੂੰ ਫਾਇਦੇ ਗਿਣਾਏ ਗਏ, ਇਹਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ। ਜਦੋਂ ਕਿਸਾਨਾਂ ਨੇ ਫੜ ਕੇ ਫੇਰਿਆ ਛਿੱਤਰ, ਵਿਰੋਧ ਹੋਇਆ, ਫਿਰ ਬੀਬਾ ਜੀ ਨੇ ਅਸਤੀਫਾ ਦਿੱਤਾ ਸੀ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ। ਯਾਨੀ ਕਿ ਇਹ ਦੋਗਲੇ ਲੋਕ ਨੇ, ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ। ਇਹਨਾਂ ਦੋਗਲੇ ਤੇ ਬੁੱਕਲ ਦੇ ਸੱਪ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਤੇ ਜਿਹੜੇ ਦੋ ਗਲੱਕ ਨੇ ਸਰਬਜੀਤ ਤੇ ਮੂਤਪਾਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਤਾਂ ਔਰਤ ਹੈ, ਮੈਂ ਇਹ ਸ਼ਬਦ ਨਹੀਂ ਵਰਤਨੇ, ਤੇ ਪਰ ਆਹ ਜਿਹੜੇ ਦੋ ਗਲੱਕ ਨੇ, ਅੱਛਾ ਮਾਨ ਤਾਨ ਤਾਂ ਹੁਣ ਅਕਾਲੀਆਂ ਦਾ ਵੀ ਕਰਨਾ ਹੀ ਪੈਣਾ ਵੀ ਤੁਸੀਂ ਵੋਟ ਪਾਉਣ ਤੋਂ ਇਨਕਾਰ ਕਿਉਂ ਕੀਤਾ, ਬਾਈਕਾਟ ਕਿਉਂ ਕੀਤਾ। ਮਾਨ ਤਾਨ ਤਾਂ ਸਨਮਾਨ ਚਲੋ ਮੈਂ ਘੱਟ ਕੀਤਾ, ਤੁਸੀਂ ਕਮੈਂਟਾਂ ਵਿੱਚ ਵਧੀਆ ਕਰ ਦਿਓ, ਚੰਗੀ ਤਰ੍ਹਾਂ ਜੁੱਤੀ ਫੇਰ ਦਿਓ। ਤੇ ਜਿਹੜੇ ਆਹ ਦੋ ਗਲੱਕ ਨੇ ਸਰਬਜੀਤ ਤੇ ਅੰਮ੍ਰਿਤਪਾਲ, ਇਹਨਾਂ ਨੂੰ ਜ਼ਰੂਰ ਪੁੱਛਿਓ ਵੀ ਤੁਸੀਂ ਹੁਣ ਬਾਹਰ ਆਉਣਾ ਜਾਂ 5-7 ਸਾਲ ਅੰਦਰ ਹੋਰ ਰਹਿਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਪੰਜਾਬ ਸਰਕਾਰ ਜ਼ਰੂਰ ਸਖਤ ਸਟੈਂਡ ਲਊਗੀ ਵੀ ਇਹਨਾਂ ਕਤੀੜਾਂ ਨੂੰ 5-7 ਸਾਲ ਅੰਦਰ ਰੱਖਿਆ ਜਾਵੇ। ਜਾਣੀ ਕਿ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਉਂਦੇ ਨੇ, ਡਰਾਮੇ ਕਿੱਦਾਂ ਕਰਦੇ ਨੇ। ਔਰ ਜਿਹੜੇ ਮੈਂ ਸ਼ਬਦ ਵਰਤਦਾ ਨਾ, ਉਹ ਮੈਨੂੰ ਯਕੀਨ ਹੈ ਵੀ ਇਹਨਾਂ ਲੋਕਾਂ ਲਈ ਉਹ ਸ਼ਬਦ ਬਣੇ ਨੇ। ਕਤੀੜ ਕਹਿ ਲਵਾਂ, ਹਰਾਮਖੋਰ ਕਹਿ ਲਵਾਂ, ਅਖੌਤੀ ਪੰਥ ਕਹਿ ਲਵਾਂ, ਭੇਡਾਂ ਕਹਿ ਲਵਾਂ, ਇਹ ਇਹਨਾਂ ਲੋਕਾਂ ਤੇ ਢੁਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।